ਹਾਂ ਉਹ ਬਾਈ, ਗੱਡੀਆਂ ਵਾਲਾ ਕੀ ਮੰਗਿਆ ਬਾਈ?
ਅਰੇ ਆਈ ਨਾ ਕਰ ਰਿਹਾ ਮੁੰਡੂ ਬੱਕਰੀ।
ਅਠਾਰਾਂ ਮੰਗਿਆ, ਅਠਾਰਾਂ।
ਅਠਾਰਾਂ ਮੰਗਿਆ। ਦੋ ਬੱਚੇ ਆ ਬਾਈ?
ਹਾਂ, ਦੋ ਬੱਚੇ ਆ।
ਪੱਠ ਬੱਕਰਾ ਤੇ ਕੀ ਲਾਇਆ ਬਾਈ ਜੱਗੀ?
ਯਾਰ। ਹਾਂ।
ਗਿਆਰਾਂ ਹਜ਼ਾਰ ਲਾਤਾ।
ਗਿਆਰਾਂ ਹਜ਼ਾਰ ਲਾਇਆ। ਹਾਂ ਬਾਈ, ਕਿੰਨਾ ਕਸਰ ਕਿੰਨੀ ਗਾ ਗੱਡੀਆਂ ਵਾਲਿਆ?
ਕਿੰਨੇ ਦੀ ਕਹਿੰਦਾ? ਇੱਕੋ ਵਾਰ ਦੀ ਲਾਸਟ ਕਰ, ਪੰਦਰਾਂ ਤੋਂ ਥੱਲੇ ਆ ਬੱਕਰੀ ਵੇਚੀ ਨਮੇੜੀ ਆ ਕੰਮ, ਐਵੇਂ ਨਾ ਮੰਗੀ ਜਾ।
ਉਹ ਬਾਈ, ਕਿੰਨੇ ਹੋ ਜੱਗੀ? ਪੰਦਰਾਂ ਦੀ ਕਰਾ ਦੇ, ਕਿੰਨੀ ਮੰਗੀ ਜਾਵੇ?
ਨਹੀਂ, ਪੰਦਰਾਂ ਥੱਲੇ ਆ ਐ ਨਾ।
ਕਿੰਨੇ ਸਤਾਰਾਂ ਮੰਗੇ, ਅਠਾਰਾਂ ਮੰਗੇ, ਕਿਉਂ ਬਾਈ?
ਸਹੀ ਆ।
ਹੱਕੋ ਕੀ ਗੱਲ ਕਰਦੇ ਆ।
ਅਰੇ ਸੌਕੀ ਦੇ ਫੁੱਲਾਂ।
ਬੋਲ ਬੋਲ, ਤੂੰ ਹੀ ਬੋਲਣਾ, ਤੂੰ ਹੀ ਬੋਲਣਾ ਬਸ।
ਤੂੰ ਇੱਕੋ ਹੀ ਗੱਲ ਛੱਡ ਗਿਆ ਨਾ ਯਾਰ, ਤੂੰ ਕਿਹੜਾ ਪੱਕਾ ਬੰਦਾ ਹੈ।
ਹਾਂ।
ਪੂਰੇ ਪੰਦਰਾਂ ਦੀ ਬਸ ਨਾ ਕਹਿ।
ਆ ਲਾ ਯਾਰ, ਜਾਓ ਭਾਜੀ ਜਾਂ ਤੂੰ ਦੇਖ ਨਹੀਂ ਜਾਂ
ਨਹੀਂ,
ਕੋਈ ਫਰਕ ਨਹੀਂ ਹੈਗਾ।
ਨਹੀਂ ਨਹੀਂ ਬਾਬਾ ਜੱਗੀ, ਨਹੀਂ, ਸਹੀ ਹੈ, ਸਹੀ ਹੈ।
ਜਾ ਜਾ, ਉਹ ਦੇ ਦੇ ਪਰੇ, ਹੁਣ ਕੀ ਇੱਥੇ ਇਹਨੂੰ ਮੇਲੇ ਤੇ ਪਾਉਣਾ।
ਲੱਸੀ ਬੱਕਰੀ ਆ, ਕਿਹੜਾ ਕੋਈ ਉਹ ਆ ਗਈ।
ਦੇਤੀ ਬਾਰਾਂ ਦੀ। ਓ ਬੱਲੇ, ਲਾ ਵੀ ਗਿਣੋ ਪੈਸੇ,
ਹੈਂ?
ਗਿਣੋ ਪੈਸੇ ਬਈ। ਵਾਹ ਬਈ ਵਾਹ। ਲਓ ਵੀ ਆਹ ਬੱਕਰੀ ਆ, ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦੇਣੇ ਮਾੜਾ ਐ ਨੂੰ ਹੀ ਗੱਡੀਆਂ ਨੇ ਪਰੇ।
ਦੇਤਾ ਜੀ।
ਲਿੱਸੀ ਆ ਥੋੜੀ ਤੇ ਦੋ ਬੱਚੇ ਆ ਮਗਰ ਇਹਦੇ। ਤੇ ਪੈਸੇ ਬਾਈ ਗਿਣ ਲਓ।
ਉਰੇ ਆ ਓਏ।
ਲਓ ਵੀ ਪੈਸੇ, ਜਿਹੜੀ ਬੱਕਰੀ ਦਾ ਸੌਦਾ ਹੋਇਆ ਗਿਣਾ ਰਿਹਾ ਬਾਈ ਜੱਗੀ।
ਆ ਲਾ ਬਈ, ਕਿਆ ਉਹ ਦੋ ਦੋ ਸੌ ਵਾਲੇ ਪਿੱਛੇ।
ਸਹੀ ਆ।
ਗਿਣ ਕੇ।
ਇੱਕ, ਦੋ, ਤਿੰਨ, ਚਾਰ,
ਬਾਰਾਂ ਸੌ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਦੋ ਸੌ ਲਗਾ।
ਠੀਕ ਹੈ, ਪੂਰੇ ਹੋ ਗਏ ਬਾਈ।
ਪੂਰੇ ਅੱਠ ਤੇ ਬਾਰਾਂ।
ਲਓ ਵੀ। ਠੀਕ ਹੈ ਜੀ, ਪੂਰਾ ਬਾਰਾਂ ਹਜ਼ਾਰ ਰੁਪਿਆ ਤੁਹਾਡੇ ਕੋਲੇ ਆ ਗਿਆ। ਲਓ ਵੀ ਇਸੇ ਤਰ੍ਹਾਂ ਦੋਸਤੋ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਜੇ ਆਪਣੇ ਚੈਨਲ ਦੇ ਨਾਲ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਵੀ ਆ ਪੱਠ ਦਾ ਕੀ ਮੰਗਿਆ ਬੱਕਰੀ ਦਾ ਬਾਈ?
ਬੋਲ।
ਗਿਆਰਾਂ।
ਗਿਆਰਾਂ ਹਜ਼ਾਰ।
ਚੱਲ ਹੋ ਨੇੜੇ ਵਪਾਰੀਆ।
ਤੇ ਕੀ ਲਾਇਆ ਜੱਗੀ?
ਸੱਤ ਹਜ਼ਾਰ ਲਾਤਾ ਬਾਈ।
ਠੀਕ ਆ, ਤੇ ਕਿੰਨੀ ਕਸਰਾ?
ਬੋਲੋ ਜੈ ਜੀ।
ਬਾਈ ਹਾਂ ਕੰਮ ਨਾ।
ਆ ਲੈ ਯਾਰ, ਜਾਂ ਪਚੱਤਰ ਸੌ ਦੀ ਵੇਚਤੀ ਆ, ਛੱਡ ਪਰੇ, ਹੁਣ ਕੀ ਆ, ਹੁਣ ਪਹਾੜ ਬਣ ਗਿਆ ਹੁਣ ਤੂੰ।
ਨਹੀਂ ਬਣਦਾ ਹੁੰਦਾ ਜੀ, ਉਹ ਨਹੀਂ।
ਹੈਂ? ਉਹ ਪੈਸੇ ਲੈ ਲਾਂਗੇ ਅਸੀਂ, ਪੈਸੇ ਤੇ ਭੱਜ। ਛੱਡੀਓ, ਛੱਡੀ ਮਾੜਾ, ਛੱਡ ਤੇ ਤੇਰੀ ਬੱਕਰੀ ਤੇ ਨਹੀਂ ਖਾਂਦੇ।
ਤਾਂ ਨਹੀਂ ਖਾਂਦੇ।
ਆ ਲੈ ਫੜ।
ਹੋਰ ਕੀ ਭਾਲਦਾ ਤੂੰ?
ਆ ਗੱਲ ਸੁਣ ਲੈ ਮੇਰੀ, ਭਰਾ ਦੀ ਮੰਨਣੀ ਪਊਗੀ ਕਿ ਨਾ। ਜਾਂ ਪੂਰੇ ਦੀ ਕਰਤੀ ਅੱਠ ਅੱਠ ਹਜ਼ਾਰ ਦੀ। ਜਾ ਹੋ ਗਈ ਯਾਰ, ਜਾਣ ਦੇ, ਜਾ ਜਾਣ ਦੇ, ਹੋ ਗਈ ਯਾਰ, ਜਾ ਪਾਲਾ ਸਰਜੀਤ, ਸਰਜੀਤ ਮੋੜੀ ਨਾ। ਤੇ ਗੱਲ ਸੁਣ ਲੈ ਇੱਕ ਮਿੰਟ ਮੇਰੀ, ਸੁਣ ਲੈ, ਬੰਦੇ ਦੀ ਕਦਰ ਕਰੀ ਦਿੰਦੀ ਹੈ। ਜਾ ਜਾ ਹੋ ਗਈ ਸੁੱਕ ਦੀ, ਅੱਠ ਹਜ਼ਾਰ ਦੀ ਵੇਚਤੀ।
ਲਿਖਾਈ ਲਖੂਈ।
ਕਿਵੇਂ ਕੀਤਾ?
ਲਿਖਾਈ ਆਪਦੋ ਆਪਦੀ ਆ। ਓ ਕਰ ਲੈ ਇੱਧਰ ਮੂੰਹ ਕਰ ਕਾ ਜਾ, ਹੋ ਗਈ ਯਾਰ।
ਆਪਾਂ ਖੁਸ਼ ਹੀ ਆ ਬਾਈ।
ਲਿਖਾਈ ਦਾ ਕਿਵੇਂ ਕੀਤਾ?
ਆਪਦੀ ਆਪਦੀ ਆ ਲਿਖਾਈ।
ਚਲੋ ਬਣਾਓ ਪੈਸੇ।
ਆ ਜਾਓ।
ਹਾਂ ਬਾਈ, ਕਿਵੇਂ ਹੋ ਗਿਆ ਬਾਈ? ਬਾਈ ਜੱਗੇ
ਪਝੱਤਰ ਸੌ ਦਾ ਹੋ ਗਿਆ ਬਾਈ।
ਪਝੱਤਰ ਸੌ ਦਾ ਬਾਈ। ਆਪਣਾ ਪਿੰਡ ਕਿਹੜਾ ਹੈ?
ਬਸ ਮੈਂ ਲੈ ਲਿਆ
ਵੀਡੀਓ ਚ ਬਣਾ ਦੇ, ਕਿਉਂ ਮਰੀ ਜਾਂਦਾ ਬਾਈ?
ਆ ਗਿਣ ਲਓ, ਗਿਣ ਲਓ, ਕੋਈ ਨਹੀਂ। ਪਝੱਤਰ ਸੌ ਦਾ ਹੋ ਗਿਆ ਬਾਈ। ਠੀਕ ਆ। ਲੋ ਬਾਈ, ਸਤਪਾਲ ਕਵਰ ਵਾਲੇ ਵਾਲੇ ਨੇ ਬੱਕਰਾ ਲਿਆ ਸੁਖਨਾ ਆਬਲੂ ਬੱਕਰਾ ਮੰਡੀ ਤੋਂ ਤੇ ਜੱਗੀ ਨੇ ਕਰਾਇਆ, ਬਾਈ ਨੇ ਕਰਾਇਆ ਸੌਦਾ। ਤੇ ਬਾਈ ਆਪਣਾ ਕਿਹੜਾ ਪਿੰਡ ਦੱਸਿਆ ਜੀ? ਲਾਲ ਬਾਈ ਵਾਲਿਆਂ ਨੇ ਬੱਕਰਾ ਵੇਚਿਆ। ਬੱਕਰਾ ਤੁਹਾਨੂੰ ਬਾਅਦ ਚ ਵਿਖਾਉਣੇ, ਪਹਿਲਾਂ ਪੈਸੇ ਗਿਣ ਲਈਏ।
ਆ ਬੱਕਰਾ,
ਆ ਬੱਕਰਾ ਨਾ ਪਿੱਛੋਂ।
ਲਓ ਪੈਸੇ ਗਿਣ ਲਈਏ, ਇੱਕੋ ਮਿੰਟ ਬਸ। ਠੀਕ ਹੈ ਜੀ। ਲਓ ਜੀ, ਆਹ ਬੱਕਰਾ ਗੁਲਾਬੀ ਕੰਨ ਦਾ ਦੋਸਤੋ, ਚਿੱਟੀ ਅੱਖ, ਬਰਫ ਵਰਗੀ, ਸੋਹਣਾ ਬਹੁਤ ਆ। ਤੇ ਬੰਨ ਦਿਓ ਬਾਈ ਜੀ।
ਆ ਲੈ, ਕੱਚੇ ਪੱਕੇ ਕਰਨ ਦਾ ਕੀ ਫਾਇਦਾ?
ਹਾਂ ਲੈ ਹੁਣ ਮੋੜੀ ਨਾ।
ਆ ਫੜ ਬਾਈ।
ਕਿੰਨੇ ਦੀ ਕਰਤੀ?
ਹੋਰ ਇੰਨਾ ਕੁ ਫਰਕ ਹੈ।
ਜਾਂ ਲਿਖਾਈ ਕਰਾ ਦਿਆਂਗੇ ਤੂੰ।
ਰੱਖ ਲੈ ਪੂਰੇ ਖਰੇ ਪਰੇ ਰੱਖ ਲੈ। ਕੱਲ ਦੇ ਲੱਗੀ ਜਾਂਦੇ ਦੂਜਾ ਦੇ ਮੈਂ ਕੱਲ ਕੀਤੀ ਕੱਲ ਦੀ ਕੱਲ ਨਾਲ।
ਹਾਂ, ਕਿੰਨੀ ਕੁ ਕਸਰਾ?
ਥਾਣ ਵੀ ਬਾਈ
ਦੋ ਹਜ਼ਾਰ ਘਟ ਗਿਆ।
ਜਾਂ ਚਾਰ ਦੀ ਦੇ ਯਾਰ।
ਜਾ ਫੜਾ ਯਾਰ, ਚਾਰ ਦੀ ਨਾ ਫੜਾ।
ਲਿਖਾਈ ਇਹ ਕਰਾਓ ਚਾਰ।
ਨਾ ਨਾ, ਲਿਖਾਈ
ਆਪਦੀ ਆਪਦੀ ਕਰ ਲੋ, ਚਾਰ ਸੌ ਨਾਲ
ਫੜਾ ਯਾਰ ਪਰੇ, ਕੀ ਫਰਕ ਪੈਂਦਾ, ਚੱਕ।
ਠੀਕ ਆ, ਲਿਖਾਈ ਆਪਦੀ ਚਾਰ ਹਜ਼ਾਰ ਰੁਪਿਆ।
ਠੀਕ ਆ। ਲਓ ਵੀ ਬੱਕਰੀ ਤੁਹਾਨੂੰ ਵਿਖਾ ਦਿੰਨੇ ਆ। ਆਹ ਬੱਕਰੀ ਆ ਖਾਲੀ ਗੱਭਣ ਦੀ, ਇਹਦੀ ਕੋਈ ਗਾਰੰਟੀ ਨਹੀਂ। ਤੇ ਸੁਖਨਾ ਬੱਕਰਾ ਮੰਡੀ ਤੇ ਬਾਈ ਸੋਨੂ ਨੇ ਵੇਚੀ ਆ, ਸੰਗੂ ਵਾਲੇ ਵਾਲੇ ਨੇ ਬਾਈ ਰਾਜੇ ਨੂੰ, ਸੁਖਨਾ ਅਬਲੂ ਵਾਲੇ ਨੂੰ। ਲੈ ਗਿਣਦੇ ਬਾਈ ਪੈਸੇ।
ਕਿੰਨੇ ਦੀ ਕਰਤੀ?
ਪੂਰੇ ਚਾਰ ਦੀ ਕਰਤੀ, ਲਿਖਾਈ ਆਪੋ ਆਪਣੀ।
ਗਿਣਦੇ ਸਾਰੇ ਪੈਸੇ।
ਆਹੋ, ਆ ਵੀ ਥਣ ਤੁਹਾਨੂੰ ਤੁਹਾਨੂੰ ਦਿਖਾ ਦਿੰਨੇ ਆ। ਇੱਕ ਥਣ ਥੋੜਾ ਜਿਹਾ ਛੋਟਾ ਹੈ।
ਚਲ ਆ ਤੂੰ, ਚੱਲਦਾ ਸਾਰਾ ਕੁਛ ਹੈ।
ਲੈ ਵੀ ਬਾਈ ਰਾਜਾ ਕਰੂਗਾ ਗੂਗਲ ਪੇ ਤੇ। ਹਾਂਜੀ ਬਾਈ ਜੀ।
ਬਾਈ ਐ ਨੂੰ ਕਰਿਓ।
ਉਹ ਕਿਵੇਂ ਕੀਤਾ ਬਾਈ? ਹਾਂ ਬਾਈ।
ਸੰਦੀਪ ਕਰੀ ਗੱਲ ਹੋਈ।
ਲਓ ਜੀ, ਆਹ ਸੌਦਾ ਹੋਇਆ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਜ਼ਰੂਰ ਦੇਵਾਂਗੇ। ਬਾਈ ਸ਼ਿੰਦੂ ਆ ਝੋੜਾਂ ਵਾਲਾ। ਤੇ ਬਾਈ ਸੌਦਾ ਕਿਵੇਂ ਕੀਤਾ ਬਾਈ ਸ਼ਿੰਦੂ?
ਆ ਦੋ ਦਿੱਤੇ ਨਾਲ ਵਾਧਾ ਦਿੱਤਾ।
ਸੱਤ ਸੌ ਰੁਪਿਆ ਦਿੱਤਾ ਬਾਈ।
ਵਾਧਾ ਵਾਧਾ।
ਸੱਤ ਸੌ ਰੁਪਿਆ ਦਿੱਤਾ। ਤੇ ਆਹ ਦੋ ਨਾਗ ਬਾਈ ਸ਼ਿੰਦੂ ਦੇ ਆ, ਆਹ ਬਰਬਰੀ ਬੱਕਰੀ ਤੇ ਉਹ ਪਰਲੀ ਦੇਸੀ ਹੈ।
ਆ ਗੱਬਣਾ ਬਾਈ।
ਠੀਕ ਆ, ਆਹ ਗੱਬਣ ਤੇ ਉਹ ਉਹ ਖਾਲੀ ਆ।
ਖਾਲੀ ਆ।
ਤੇ ਆਹ ਕਿਵੇਂ ਆ?
ਆ ਗੱਬਣਾ ਬੱਕਰੀ ਬਾਈ।
ਕਿੰਨੇ ਚਿਰ ਦੀ ਬਾਈ?
ਇਹ ਮਹੀਨਾ ਕੱਢੂਗੀ ਬਾਈ।
ਚਾਰਾਂ ਮਹੀਨਿਆਂ ਦੀ ਗੱਬਣ ਬੱਕਰੀ ਦੇ ਨਾਲ ਕਿੰਨੇ ਪੈਸੇ ਦਿੱਤੇ ਬਾਈ?
ਸੱਤ ਸੌ ਰੁਪਿਆ।
ਸੱਤ ਸੌ ਰੁਪਿਆ ਨਾਲ ਦਿੱਤਾ ਸ਼ਿੰਦੂ ਨੂੰ। ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ। ਨਵੇੜਤਾ ਕੰਮ। ਚਲੋ ਬਾਈ, ਲਿਖਾਈ ਕਰਾਓ।
ਕਰਾਤੀ ਹੋ ਗਈ, ਹੋ ਗਈ।
ਠੀਕ ਆ ਜੀ, ਠੀਕ ਆ।